ਗੱਲ ਭਾਜੀ।
ਸੰਨੀ ਜੀ, ਹੱਲਾ ਬੋਲ, ਹੱਲਾ ਬੋਲ ਤੇ ਹੱਲਾ ਬੋਲ। ਅੱਜ ਜਿਹੜੀ ਲੈ ਕੇ ਆਇਆ ਸ਼ਨੀਵਾਰ ਦੀ ਸੁਪਰ ਧਮਾਕਾ ਆਫਰ ਹੱਲਾ ਬੋਲ ਵਿੱਚ ਜੀ। ਚੈੱਕ ਕਰੋ ਵੀ ਨੈਕ ਦੇ ਸੂਟ ਜੀ। ਕਲਰ ਚੈੱਕ ਕਰੋ ਸੰਨੀ ਜੀ, ਬਹੁਤ ਹੀ ਸ਼ਾਨਦਾਰ ਕਲਰ ਆਣੇ ਜੇ। ਵੀ ਨੈਕ ਦਾ ਸੂਟ ਜੀ।
ਕਿਆ ਬਾਤ ਹੈ ਜੀ।
ਚਾਰ ਬੜੇ ਪਿਆਰੇ ਕਲਰਾਂ ਦੇ ਵਿੱਚ ਜੀ। ਆਹ ਲਓ ਜੀ, ਤੁਹਾਨੂੰ ਪੀਸ ਖੋਲ ਕੇ ਸ਼ੋਅ ਕਰਾ ਰਹੇ ਆ ਸੰਨੀ ਜੀ, ਸੁਪਰ ਧਮਾਕਾ ਆਫਰ ਵਿੱਚ ਜੀ। ਪਾਕਿਸਤਾਨੀ ਲੁੱਕ ਦਾ ਸੂਟ ਆਊਗਾ ਜੀ, ਬੜੇ ਹੀ ਪਿਆਰੇ ਚਾਰ ਕਲਰਾਂ ਦੇ ਵਿੱਚ ਆਰਟੀਕਲ ਆਊਗਾ ਜੀ। ਵੀ ਨੈਕ, ਨੈਕ ਚੈੱਕ ਕਰਾਓ ਸੰਨੀ ਜੀ, ਪਹਿਲਾਂ ਤਾਂ ਨੈਕ ਤੁਸੀਂ ਚੈੱਕ ਕਰਾਓ ਜੀ ਫਾਲੋਅਰਸ ਨੂੰ, ਲਟਕਣ ਚੈੱਕ ਕਰਾਓ, ਬਹੁਤ ਹੀ ਸ਼ਾਨਦਾਰ ਪੀਸ ਆਊਗਾ ਜੀ। ਘੇਰੇ ਤੇ ਲੈਸ ਵੀ ਬਹੁਤ ਪਿਆਰੀ, ਟੋਨ ਟੂ ਟੋਨ ਇਹਦੀ ਬਾਟਮ ਆਏਗੀ ਤੇ ਨਾਲ ਇਹਦੇ ਆਏਗਾ ਜੀ ਪਿਓਰ ਦਾ ਦੁਪੱਟਾ ਜੀ। ਪਿਓਰ ਦਾ ਦੁਪੱਟਾ ਕਹਿ ਰਹੇ ਤੇ ਪਿਓਰ ਦਾ ਦੁਪੱਟਾ ਤੇ ਫੋਰ ਸਾਈਡ ਕਾਟਨ ਲੈਸ ਦੇ ਨਾਲ ਜੀ।
ਜੀ।
ਚਾਰ ਹੀ ਸ਼ਾਨਦਾਰ ਕਲਰਾਂ ਦੇ ਵਿੱਚ ਜੀ, ਸੁਪਰ ਧਮਾਕਾ ਆਫਰ ਵਿੱਚ ਜੀ, ਸ਼ਨੀਵਾਰ ਧਮਾਕਾ ਆਫਰ ਜੀ।
1200 ਦਾ ਸੂਟ?
ਸੰਨੀ ਜੀ, 1200 ਦਾ ਤੇ ਮਾਰਕੀਟ ਵਿੱਚ ਮਿਲਣਾ ਹੈ। ਅੱਛਾ। ਰਚਨਾ ਸੂਟ ਵਾਲਿਆਂ ਨੇ ਹੱਲਾ ਬੋਲ ਸੇਲ ਵੀ ਦੇਣਾ ਤੁਹਾਨੂੰ ਸਿਰਫ ਤੇ ਸਿਰਫ 750 ਰੁਪਏ ਦਾ ਸੂਟ ਜੀ।
750 ਦਾ?
750 ਦਾ ਸੂਟ। ਸੂਟ ਆਪਣੇ ਕੋਲ ਸਿਰਫ ਨੇ 84 ਪੀਸ ਜੀ।
84।
84 ਪੀਸ ਨੇ ਜੀ। ਜੀ। 750 ਦਾ ਇੱਕ ਤੇ 2500 ਦੇ ਚਾਰ।
2500 ਦੇ ਚਾਰ।
ਆਫਰ ਹਲੇ ਇੱਥੇ ਖਤਮ ਨਹੀਂ ਹੋਈ ਜੀ। 750 ਦਾ ਇੱਕ, 2500 ਦੇ ਚਾਰ। ਆਲ ਇੰਡੀਆ, ਹਿੰਦੁਸਤਾਨ ਦੇ ਕਿਸੇ ਵੀ ਗਲੀ ਮਹੱਲੇ ਕੂਚੇ 'ਚ ਬੈਠੇ ਹੋ, ਘਰ ਬੈਠੇ ਸੂਟ ਪਹੁੰਚਾਵਾਂਗੇ ਐਸੇ ਰੇਟ ਤੇ, ਮਤਲਬ ਕਿ ਬਿਲਕੁਲ ਸ਼ਿਪਿੰਗ ਫ੍ਰੀ।
ਕੋਰੀਅਰ ਵੀ ਫ੍ਰੀ।
ਕੋਰੀਅਰ ਚਾਰਜਸ ਦੇਣ ਦੀ ਲੋੜ ਨਹੀਂ।
ਬਿਲਕੁਲ ਜੀ।
ਕਰਨਾ ਕੀ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲਓ, ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਆਪਣਾ ਆਰਡਰ ਬੁੱਕ ਕਰਾਓ ਤੇ ਜਿਨ੍ਹਾਂ ਨੇ ਸ਼ਾਪ ਤੇ ਵਿਜ਼ਿਟ ਕਰਨਾ ਹੈ, ਆਪਣੇ ਸਕਰੀਨਸ਼ਾਟ ਨਾਲ ਲਿਆਓ ਜੀ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤੇ ਜਿਨ੍ਹਾਂ ਨੇ ਨਹੀਂ ਫੋਲੋ ਕੀਤਾ, ਫੋਲੋ ਜ਼ਰੂਰ ਕਰ ਲਓ ਜੀ, ਕਿਉਂਕਿ ਹੱਲਾ ਬੋਲ ਸੇਲ ਚੱਲਦੀ ਪਈ ਹੈ ਜੀ। ਠੀਕ ਹੈ ਨਾ ਜੀ, ਮੌਕੇ ਦਾ ਫਾਇਦਾ ਉਠਾਓ। ਫਿਰ ਹਾਜ਼ਰ ਹੋਵਾਂਗੇ ਨਵੀਂ ਅਪਡੇਟ ਲੈ ਕੇ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।